ਭਾਈ ਪਤਾ ਨਹੀਂ ਮੈਨੂੰ ਯਾਰ ਪਰ ਇੱਥੇ ਕੰਮ ਜਿਹੜਾ ਹੋਇਆ ਨਾ ਗਲਤ ਹੋਇਆ ਦਿਨ ਦਿਹਾੜੇ ਇੱਥੇ ਬੰਦੇ ਬਹੁਤ ਕੰਮ ਕਰਦੇ ਯਾਰ ਭਾਈ ਯਾਰ।
ਕਿੰਨੇ ਕੁ ਵਜੇ ਦੀ ਗੱਲ ਘਟਨਾ ਕਿੰਨੇ ਕੁ ਵਜੇ ਦੀ ਹੈ
ਭਾਈ ਮੈਨੂੰ ਪਤਾ ਨਹੀਂ ਮੈਂ ਹੁਣੇ ਆਇਆ ਵਾਂ। ਮੈਨੂੰ ਵੀ ਲੋਕਾਂ ਨੇ ਦੱਸਿਆ ਤਾਂ ਮੈਂ ਆਇਆ ਭਾਈ ਯਾਰ।
ਅੱਛਾ ਜੀ।
ਵੀ ਇਦਾਂ ਦਾ ਕੰਮ ਹੋਇਆ ਮੈਂ ਵੀ ਡਰਾਈਵਰ ਹਾਂ ਟਿੱਪਰ ਚਲਾਉਂਦਾ ਮੈਂ ਮੈਂ ਡਰਾਈਵਰ ਹਾਂ ਤੇ ਜੀ ਇਦਾਂ ਦਾ ਕੰਮ ਭਾਈ ਯਾਰ ਇਦਾਂ ਨਹੀਂ ਹੋਣਾ ਚਾਹੀਦਾ ਦਿਨ ਦਿਹਾੜੇ ਯਾਰ।
ਹੂੰ
ਜੇ ਹਰ ਇੱਕ ਬੰਦਾ ਭਾਈ ਸੋਚੂਗਾ ਨਾ ਇਦਾਂ ਕੰਮ।
ਨਹੀਂ ਇੱਥੇ ਕੋਈ ਤਿਉਹਾਰ ਤਿਉਹਾਰ ਮਨਾ ਰਹੇ ਸੀਗਾ ਉਦਾਂ ਹੀ
ਤਿਉਹਾਰ ਦਾ ਕੰਮ ਆ, ਜੇ ਕੋਈ ਦੁਸ਼ਮਣੀ ਸੱਦੀ ਹੋਏ ਜਾਂ ਕੁਝ ਵੀ ਹੋਏ ਜੋ ਮਰਜ਼ੀ ਉਹਦੇ ਦਿਲ 'ਚ ਰਹੀ ਹੋਏ।
ਹਾਂ।
ਪਰ ਕਹਿਣ ਦਾ ਮਤਲਬ ਯਾਰ ਬੰਦਾ ਜੇ ਡਰਾਈਵਰ ਬੰਦਾ ਜਾਂ ਕੋਈ ਕੰਮ ਕਰਨ ਵਾਲਾ ਬੰਦਾ ਆਪਣੇ ਦਿਲ 'ਚ ਇਦਾਂ ਗੱਲ ਰੱਖੂਗਾ ਫਿਰ ਕੀ ਕਰੂਗਾ ਫਿਰ ਅੱਗੇ?
ਸੋ ਮੌਕੇ ਤੇ ਅਹ, ਜਿਹੜੇ
ਇਹ ਮੰਡੀ ਲੱਗਦੀ ਆ ਇਹ ਟਰਾਂਸਪੋਰਟ ਨਗਰ ਹੈ, ਇੱਥੇ ਰੇਤ- ਰੇਤਾ ਮ- ਮੰਡੀ ਇਹ ਸਾਰੀ। ਦਿਨ ਦਿਹਾੜੇ ਬੰਦਾ ਮਰ ਗਿਆ ਪਰਦੇਸੀ ਬੰਦਾ ਕਮਾਉਣਾ ਉਹਦੇ ਮਾਂ ਪਿਓ ਕਿ ਉਹਦੇ ਉੱਤੇ ਕੀ ਬੀਤਿਆ ਹੋਣਾ?
ਕਿਸੇ ਨੇ ਮੌਕੇ ਤੇ ਦੇਖਿਆ ਜਦੋਂ ਇਹ ਕਲ-
ਪਤਾ ਨਹੀਂ ਭਾਈ ਯਾਰ ਉਹਦਾ ਉਹ ਗਰੀਬ ਮੈਂ ਜਾਣਦਾ ਉਹਨੂੰ ਸਕਲੋਂ ਪਰ ਉਹ ਬੰਦਾ ਨਾ ਗਰੀਬ ਗਰੀਬ ਬੰਦਾ ਤੇ ਮਾਂ ਪਿਓ ਬਹੁਤ ਮਾੜੇ ਆ ਉਹਨੂੰ ਮਾਰ ਕੇ ਛੱਡਤਾ ਵਿਚਾਰੇ ਨੂੰ
ਕੀ ਡਰਾਈਵਰ ਆ ਡਰਾਈਵਰ ਕੀ ਕੰਮ ਕਰਦਾ ਹੈ?
ਨਹੀਂ ਨਹੀਂ ਬੰਦਾ ਕੀ ਕੰਮ ਕਰਦਾ ਸੀ
ਛੁਰੀ ਨਾਲ ਭਾਈ ਰੇਤਾ ਬਜਰੀ ਇੱਥੇ ਭਰਦਾ ਸੀ ਲੇਬਰ ਦਾ ਕੰਮ ਕਰਦਾ ਸੀ ਯਾਰ ਉਹ।
ਬੰਦਾ ਕੰਮ ਕੀ ਕਰਦਾ ਹੈ ਪਤਾ
ਉਹ ਕੋਈ ਭੈਣ ਜੋ ਬਿਜ਼ਨਸ ਮੈਂ ਕੋਈ ਬੜਾ ਉਹ ਉਹ ਨਹੀਂ ਸੀਗਾ ਵੀ ਸਮਗਲਰ ਸੀਗਾ।
ਲੇਬਰ ਦਾ ਕੰਮ
ਨਹੀਂ ਨਹੀਂ ਜਿਨ੍ਹਾਂ ਨੇ ਮਾਰਿਆ ਉਹ ਵਿਅਕਤੀ ਦੌੜ ਗਏ ਮੌਕੇ ਤੋਂ ਇੱਥੋਂ।
ਭਾਈ ਚੱਲ ਗਏ ਉਹ ਪਤਾ ਨਹੀਂ ਕੀ ਹੋਇਆ ਮੈਂ ਤੇ ਬਾਅਦ ਚ ਆਇਆ ਮੈਨੂੰ ਪਤਾ ਲੱਗਿਆ ਵੀ ਇੱਥੇ ਬੰਦਾ ਮਾਰ ਗਏ ਛੁਰੀ ਮਾਰ ਕੇ ਉਹਨੂੰ।
ਜਸੂਰੇ ਮਤਲਬ ਕਿ ਚਾਕੂ ਮਾਰੇ ਗਏ ਆ।
ਹਾਂਜੀ ਹਾਂਜੀ ਛੁਰੀਆਂ ਚਾਕੂਆਂ ਮਾਰ ਕੇ ਗਏ ਉਹਨੂੰ ਇੱਥੇ ਆਹ ਖੂਨ ਉਹਦਾ ਪਿਆ ਵਾ ਸਰੇਆਮ ਆਹ ਵੇਖ ਲਓ ਤੁਸੀਂ ਦਿਨ ਦਿਹਾੜੇ ਆ।
ਹੂੰ
लाडो वाली रोड काम करता था ट्रैक्टर का मिस्त्री था वो वो यहाँ अपने चाचे से मिलने आया था आज होली में। उसका चाचे से कोई गांव का दो बंदा था उससे लड़ाई हो गई।
ਜੀ।
वो मिलने आया था उसको कोई पता नहीं था किससे लड़ाई हुई है।
ਹੂੰ।
ते वो जिससे लड़ाई हुई वो बंदा सर लिया दो तीन बंदा उसको चाकू मार के चला गया।
अच्छा जी।
वो लाडो वाली रोड ट्रैक्टर का मिस्त्री था वो बंदा बहुत बढ़िया था।
नहीं जिन्होंने चाकू मारे हैं उसको वो बंदे कौन आ कितने ਦੇ ਰਹਿਣ ਵਾਲੇ
वो एक बंदा फड़ होया। वो तीन तीन बंदे थे तीन बंदे थे पता नहीं कहाँ के बंदे थे लेकिन तीन बंदे में से दो बंदा चला गया एक बंदा फड़ होया वो पुलिस चौकी से है।
वो कहाँ के रहने वाले हैं
ते वो बंदे यहाँ पर क्या प्रेजेंट क्या कर रहे थे?
वो बताएगा कि हाँ पार्टी पुटी कुछ नहीं कर रहा था जिससे लड़ाई हुआ था वो
पार्टी वगैरह कर रहे थे वो? हाँ
कोई दुश्मनी थी पहले
बंदा सदा था।
कोई पुरानी रंजिश है या वैसे छुड़वाने गया
कोई मतलब लड़ाई नहीं था जो उसका चाचा था और एक बंदा से लड़ाई हुआ था। वो तो आया था रंग रूंग लगाने के लिए मिलने के लिए।
ठीक है।
उसने आया यहाँ पे दो बंदे का लड़ाई था। उसने बंदा सदा उससे लड़ाई हो गई। बस यही बात है। बाकी वो एक बंदा फड़ होया है तीन बंदे में। वो बंदा बताऊंगा कि हाँ कौन बंदा था।
अच्छा
नहीं लड़ाई उसकी हुई है जिसकी डेथ हुई है उसकी लड़ाई हुई थी किसी और
नहीं नहीं नहीं
लड़ाई उससे
की लड़ाई थी?
मतलब ਲੜਾਈ ਕਿਸੇ ਹੋਰ ਦੀ ਸੀ।
नहीं हुआ था उसका चा, वो चाचा से लड़ाई हुआ था वो बंदा छुड़ान गया उसको चाकू मार दिया।
ਉਹ ਛਡਾ ਨਹੀਂ ਆਏ ਸੀ ਮਤਲਬ ਜਿਹੜੇ ਵਿਅਕਤੀ ਦੇ ਚਾਕੂ ਵੱਜੇ ਉਹਦੇ ਚਾਚੇ ਦੀ ਲੜਾਈ ਸੀ।
हाँ चाचे का लड़ाई थी हाँ हाँ बस वो शरीफ बंदा था भाई बस।
चाचे की लड़ाई छुड़ाने के लिए उसका कत्ल हो गया। ਠੀਕ।
ਇੱਥੇ ਰੇਤਾ ਬਜਰੀ ਦਾ ਕੰਮ ਕਰਦੇ ਜੀ ਉਹ ਦੇਖ ਰਹੇ ਵੈਰੀਫਾਈ ਕਰ ਰਹੇ ਆ ਸਾਡਾ ਜੋ ਵੀ ਹੈਗਾ ਪਹਿਲਾਂ
ਅੱਜ ਇੱਥੇ ਕੀ ਕੁਝ ਨਹੀਂ ਕੁਝ ਵਿਅਕਤੀਆਂ ਨੂੰ
ਸਰ ਕਿੰਨੇ ਨਹੀਂ ਕਿੰਨੇ ਕਿੰਨੇ ਵਿਅਕਤੀ ਰਾਉਂਡ ਅਪ ਕੀਤੇ ਆ ਜੀ ਕਿੰਨੇ ਵਿਅਕਤੀ ਰਾਉਂਡ ਅਪ ਕੀਤੇ ਟੋਟਲ
ਵੈਰੀਫਾਈ ਕਰ ਲਈਏ ਵੈਰੀਫਾਈ ਕਰਨ ਤੋਂ ਬਾਅਦ ਸਾਰੀ ਹਾਂਜੀ ਦੇਖ ਲੈਣੇ ਅਸੀਂ ਵੈਰੀਫਾਈ ਕਰਨ ਦੇ ਅਸੀਂ ਇੱਧਰ ਅਜੇ ਵੈਰੀਫਾਈ ਕਰਦੇ ਰਾਉਂਡ ਅਪ ਕੀਤੇ ਆ
ਨਹੀਂ ਉਹ
ਨਹੀਂ ਸਰ ਕੋਈ ਵਿਅਕਤੀ
ਦੇਖਦੇ ਉਹਨਾਂ
ਤਾਂ ਸਰ ਤੁਸੀਂ
ਦੇ ਰਾਉਂਡ
ਨੂੰ ਜਾ ਰਿਹਾ ਜੀ ਤਿੰਨ
ਲੈ ਕੇ
ਅਪ ਕੀਤੇ ਹੀ ਹੋਣੇ
ਕਿੱਥੇ ਆ
ਗਏ ਹੋ ਨਾ ਪਰਿਵਾਰਕ
ਸਰ
ਦੇਖ ਲੈਣੇ ਜੀ ਉਹ ਵੀ ਜੋ ਵੀ ਕੀਤੇ ਉਹ ਵੀ ਉਹਨਾਂ ਨੂੰ ਵੈਰੀਫਾਈ ਕਰ ਰਹੇ ਸਾਡੇ ਸੀਨੀਅਰ ਅਫਸਰ ਹੈਗੇ ਸਾਡੇ ਕੋਲ ਖੜੇ ਆ ਅਸੀਂ
ਮੈਂਬਰਾਂ ਵੱਲੋਂ ਕਿਹਾ ਜਾ ਰਿਹਾ
ਨਹੀਂ ਸਰ ਮੌਕੇ
ਵੈਰੀਫਾਈ
ਨਹੀਂ ਨਹੀਂ
ਦੱਸਿਆ ਜਾ ਰਿਹਾ ਨਾ ਜਿਹਦਾ ਵਿਅਕਤੀ
ਅਸੀਂ ਵੈਰੀਫਾਈ ਕਰ
ਵਿਅਕਤੀ ਕਿੰਨੇ ਡਰਾਈਵਰ
ਕੁਝ ਫੜੇ ਵੀ ਆਏ
ਲਈਏ
ਲੈ ਕੇ ਗਏ
ਕਿਹੜੇ ਵਿਅਕਤੀ
ਪਹਿਲਾਂ ਜੀ
ਮੌਕੇ ਤੇ ਡਰਾਈਵਰ
ਫੜੇ ਆ
ਵੈਰੀਫਾਈ ਕਰ ਲਈਏ ਫਿਰ ਦੇਖਦੇ ਹਾਂ ਅਸੀਂ ਦੇਖ ਲੈਣੇ ਜੀ ਕੌਣ ਨੇ ਉਹ ਉਹ ਦੇਖਦੇ ਉਹਨਾਂ ਦੇ ਪੇਸ਼ੇ ਬਾਰੇ ਵੀ ਦੇਖਦੇ ਹਾਂ ਦੇਖਦੇ ਹਾਂ ਵੈਰੀਫਾਈ ਕਰ ਰਹੇ ਭਾਈ ਸਾਹਿਬ ਅਸੀਂ ਵੈ- ਤੁਹਾਡਾ ਬਾਅਦ ਦੇ ਵਿੱਚ ਇਹ ਪਾਰਟ ਤੁਹਾਨੂੰ ਪਾਰਟ ਤੁਹਾਡਾ ਬਾਅਦ ਚ ਆਣਾ ਹੈ ਅਸੀਂ ਵੈਰੀਫਾਈ ਕਰ ਲਈਏ ਉਸ ਤੋਂ ਪਹਿਲਾਂ ਤੁਹਾ- ਮੈਂ ਬ੍ਰਦਰ ਤੁਹਾਨੂੰ ਉਹੀ ਤੁਹਾਨੂੰ ਕੋਈ ਨਹੀਂ ਕਰ ਰਹੇ ਕੋਈ ਨੀ ਲਾ ਰਹੇ ਅਸੀਂ ਜੋ ਨਹੀਂ ਕੋਈ ਨਹੀਂ ਠੀਕ ਰਿਹਾ ਵੈਰੀਫਾਈ ਕਰ ਰਹੇ ਹਾਂ ਉਹਦੇ ਬਾਅਦ ਦੇਖਦੇ ਹਾਂ ਅਸੀਂ ਠੀਕ ਹੈ ਵੈਰੀਫਾਈ ਭਾਈ ਸਾਹਿਬ ਵੈਰੀਫਾਈ ਕਰ ਰਹੇ ਹਾਂ ਹੁਣ ਦੇਖੋ ਜਿਹੜਾ ਹਰ ਇੱਕ ਬੰਦਾ ਹੈ ਕੋਈ ਵੀ ਇਨਸਾਨ ਹੈ ਉਹਦੇ ਬੱਚੇ
ਨਰਿੰਦਰ ਮੋਹਨ ਜੀ ਡਰਾਈਵਰ ਸੀਗੇ ਜੀ ਜੀ। ਕੀ ਕਾਰਨ ਕੀ ਰਿਹਾ ਸਰ ਲੜਾਈ ਝਗੜੇ ਦਾ ਬਾਰ-ਬਾਰ ਅਸੀਂ ਇਹੀ ਪੁੱਛ ਰਹੇ ਹਾਂ ਕਿਉਂਕਿ ਲਾਅ ਐਂਡ ਆਰਡਰ ਜਲੰਧਰ ਦਾ ਕਿੱਥੇ ਖੜਾ ਸਰ ਨਹੀਂ ਨਹੀਂ ਮੈਂ ਇੱਕ ਗੱਲ ਕਰ ਰਿਹਾ ਕਿ ਥਾਂ ਥਾਂ ਤੇ ਨਾਕੇ ਲਾਉਣ ਦਾ ਕੀ ਫਾਇਦਾ ਜੇ ਜਲੰਧਰ ਵਿੱਚ ਦਿਨ ਦਿਹਾੜੇ ਕਤਲ ਹੋ ਜਾਣਾ ਬਹੁਤ ਵੱਡੀ ਗੱਲ ਹੈ ਕਿਉਂਕਿ ਪਰਿਵਾਰ ਵੱਲੋਂ ਕਿਹਾ ਦੋ ਬੱਚੇ ਛੋਟੇ ਛੋਟੇ
ਸਰ ਰਾਉਂਡ ਅਪ ਕਿੰਨੇ ਬੰਦੇ ਕੀਤੇ ਗਏ ਆ
ਵੀ ਹੈਗੇ ਆ ਉਹਦੀ ਵਾਈਫ ਵੀ ਹੈਗੀ ਆ ਉਹਦਾ ਪਰਿਵਾਰ ਵੀ ਹੈਗਾ ਹੁਣ ਹਰ ਕਿਸੇ ਦਾ ਹੈਗਾ ਆ।
ਸਰ, ਬੰਦੇ ਦੱਸ ਦਿਓ
ਠੀਕ ਹੈ ਨਾ ਵੈਰੀਫਾਈ
ਪਰ ਹੁ- ਕਿਤੇ ਨਾ
ਕਿੰਨੇ ਫੜੇ ਗਏ ਆ।
ਕਰ ਰਹੇ ਹਾਂ ਦੇਖਦੇ ਹਾਂ ਹੁਣ ਦੇਖਦੇ ਹਾਂ ਜੀ ਵੈਰੀਫਾਈ ਕਰ ਰਹੇ ਹਾਂ ਚਲੋ ਠੀਕ ਹੈ ਜੀ ਵੈਰੀਫਾਈ ਕਰ ਰਹੇ ਹਾਂ ਦੇਖਦੇ ਹਾਂ ਅਸੀਂ ਵੈਰੀਫਾਈ ਕਰਨ ਤੋਂ ਬਾਅਦ ਦੇਖਦੇ ਹਾਂ।
ਕਿਤੇ ਹੁੱਲੜਬਾਜੀ ਤੇ ਸਰ ਹੋਈ ਹੈ ਨਾ ਕਿਉਂਕਿ ਕਹਿ ਰਹੇ ਕਿ ਹੁੱਲੜਬਾਜੀ ਹੋ ਰਹੀ ਸੀ ਬੰਦਾ ਛਡਾ ਰਿਹਾ ਸੀ ਤਾਂ ਉਹਦਾ ਕਤਲ ਹੋ ਗਿਆ।